उसका बाप रात के 12 बजे से लेकर सुबह के 7 बजे तक रोड पे भटक रहा है। लड़का कट्टे के अंदर पैक हो रखा है उसका। क्या बीती हुई उस बाप पे और उस माँ पे, जो वो माँ अपने घर से बार बार फोन कर रही है कि मेरा बेटा कैसा है, मेरा बेटा कैसा है, मेरा बेटा कैसा है।
ये लापरवाही है, हादसा थोड़ी है। मेरा भाई इतना पागल थोड़ी कि सामने जान से गड्ढे में घुसेगा।
सरकारी कैमरे लगे हुए हैं, उसको खुलवा के कम से कम ये तो पता लगवाइए, हमें सच तो पता चलेगा कि लड़का हमारे अपनी गलती से मरा है या किसी ने उसको मार के फेंका है।
पुलिस अगर टाइम से ढूंढ लेती तो पक्का जिंदा होता आज मेरा भाई।
ਖੱਡਿਆਂ 'ਚ ਡਿੱਗ ਕੇ ਕੁਝ ਸਮਾਂ ਪਹਿਲਾਂ ਯੁਵਰਾਜ ਮਰਿਆ, Kamal Dhyani ਮਰਿਆ। ਹੋ ਸਕਦਾ ਹੈ ਕਿ ਤੁਹਾਡੇ ਪਿੰਡ, ਸ਼ਹਿਰ ਜਾਂ ਤੁਹਾਡੇ ਘਰ 'ਚੋਂ ਵੀ ਅਗਲਾ ਕੋਈ ਸ਼ਖਸ ਇਸੇ ਤਰ੍ਹਾਂ ਖੱਡੇ ਦਾ ਸ਼ਿਕਾਰ ਬਣ ਸਕਦਾ ਹੈ। ਜੇਕਰ ਤੁਸੀਂ ਭਾਰਤ 'ਚ ਰਹਿੰਦੇ ਹੋ, ਨੌਕਰੀ ਕਰਦੇ ਹੋ, ਆਮ ਇਨਸਾਨ ਹੋ, ਮਿਡਲ ਕਲਾਸ ਹੋ, ਸਵੇਰੇ ਆਪਣੇ ਘਰੋਂ ਨਿਕਲਦੇ ਹੋ, ਸ਼ਾਮ ਨੂੰ ਘਰ ਵਾਪਸ ਆਉਣ ਦੀ ਉਮੀਦ ਦੇ ਵਿੱਚ, ਤਾਂ ਤੁਹਾਡੀ ਇਹ ਉਮੀਦ ਕਦੇ-ਕਦੇ ਧੋਖਾ ਵੀ ਦੇ ਸਕਦੀ ਹੈ, ਕਿਉਂਕਿ Delhi ਦੀ ਇੱਕ ਖਬਰ ਸਾਹਮਣੇ ਆਈ ਹੈ ਜਿਸ ਤੋਂ ਬਾਅਦ ਤੁਹਾਨੂੰ ਆਪਣੇ ਸਿਸਟਮ ਤੇ ਰੋਣਾ ਆਏਗਾ। ਇਹ ਸਿਰਫ Delhi ਨਹੀਂ ਹੋਏਗੀ, ਇਹ ਪੂਰੇ ਭਾਰਤ ਤੇ ਲਾਗੂ ਹੁੰਦੀ ਹੈ। ਤੇ ਇਹ ਸਿਸਟਮ ਜੋ ਹੈ, ਇਹ ਸਾਡਾ ਸਿਸਟਮ ਇੰਨਾ ਖੂਨੀ ਹੋ ਚੁੱਕਾ ਹੈ ਕਿ ਤੁਹਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਕਿਸੇ ਵੀ ਵੇਲੇ ਖੋ ਸਕਦਾ ਹੈ ਤੇ ਤੁਹਾਡੇ ਹੱਥ ਦੇ ਵਿੱਚ ਹੱਥ ਮਲਣ ਤੋਂ ਇਲਾਵਾ ਜਾਂ ਰੋਣ ਤੋਂ ਇਲਾਵਾ ਕੁਝ ਵੀ ਨਹੀਂ ਬਚੇਗਾ ਜਾਂ ਆਪਣੀ ਕਿਸਮਤ ਨੂੰ ਕੋਸਣ ਤੋਂ ਇਲਾਵਾ ਕੁਝ ਨਹੀਂ ਬਚੇਗਾ। ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ Delhi, ਵੈਸਟ Delhi ਦੇ ਕਹੀਏ ਤਾਂ ਵੈਸਟ Delhi ਦੇ Janakpuri ਇਲਾਕੇ ਦੀ। ਇੱਥੇ ਕੱਲ ਦੇਰ ਰਾਤ Kamal Dhyani ਨਾਮ ਦਾ 25 ਸਾਲ ਦਾ ਇੱਕ ਬੈਂਕ EMPLOYEE ਆਪਣੇ ਦਫ਼ਤਰ ਤੋਂ ਕੰਮ ਖਤਮ ਕਰਕੇ ਘਰ ਵਾਪਸ ਆ ਰਿਹਾ ਸੀ ਮੋਟਰਸਾਈਕਲ ਤੇ। ਜਦੋਂ ਉਹ ਘਰ ਲਈ ਨਿਕਲਿਆ ਤਾਂ ਉਸਨੇ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਕਿ ਮੈਂ ਕਰੀਬ 10-15 ਮਿੰਟ ਦੇ ਵਿੱਚ ਘਰ ਪਹੁੰਚ ਜਾਊਂਗਾ। ਜਦੋਂ 15 ਮਿੰਟਾਂ ਬਾਅਦ ਉਹ ਘਰ ਨਹੀਂ ਪਹੁੰਚਿਆ ਤਾਂ ਉਸ ਤੋਂ ਬਾਅਦ ਉਸ ਦੇ ਪਰਿਵਾਰ ਵਾਲਿਆਂ ਨੇ ਫੋਨ ਕਰਨਾ ਸ਼ੁਰੂ ਕੀਤਾ ਕਿ ਕਮਲ ਕਿੱਥੇ ਰਹਿ ਗਿਆ। ਕਮਲ ਨੂੰ ਫੋਨ ਲਾਇਆ ਗਿਆ, ਕਮਲ ਨੂੰ ਬਹੁਤ ਸਾਰੇ ਫੋਨ ਲਾਏ ਗਏ, ਪਰ ਉਸਨੇ ਫੋਨ ਨਹੀਂ ਚੱਕਿਆ। ਆਖਿਰਕਾਰ ਉਸ ਦੀ ਲਾਸ਼ ਕਈ ਘੰਟਿਆਂ ਬਾਅਦ Janakpuri ਦੇ ਇੱਕ ਖੱਡੇ ਦੇ ਵਿੱਚੋਂ ਬਰਾਮਦ ਹੋਈ। ਉਹ ਖੱਡਾ Delhi ਜਲ ਬੋਰਡ ਵੱਲੋਂ ਪੱਟਿਆ ਗਿਆ ਸੀ ਕਿਸੇ ਕੰਮ ਨੂੰ ਲੈ ਕੇ, ਕੋਈ ਰਿਪੇਅਰਿੰਗ ਦਾ ਕੰਮ ਚੱਲ ਰਿਹਾ ਸੀ ਤੇ ਉਸੀ ਖੱਡੇ ਦੇ ਵਿੱਚ ਕਮਲ ਡਿੱਗ ਕੇ ਮਰ ਗਿਆ। ਉਸ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਤੱਕ ਪਹੁੰਚ ਕੀਤੀ ਬਿਨਾਂ ਦੇਰ ਕੀਤੇ, ਪਰ ਪੁਲਿਸ ਸਾਡੀ ਇੰਨੀ ਮਹਾਨ ਔਰ ਇੰਨੀ ਕਾਮਯਾਬ ਹੈ ਕਿ ਉਸ ਨੂੰ ਲੱਗਦਾ ਕਿ ਆਮ ਇਨਸਾਨ ਦਾ ਮਸਲਾ ਕੋਈ ਮਸਲਾ ਨਹੀਂ ਹੋ ਸਕਦਾ। ਇਸ ਕਰਕੇ ਪੁਲਿਸ ਨੇ ਲੋਕੇਸ਼ਨ ਲੱਭਣ ਦੀ ਕੋਸ਼ਿਸ਼ ਕੀਤੀ, ਦੱਸਿਆ ਘਰਦਿਆਂ ਨੂੰ ਕਿ ਇਸ ਥਾਂ ਤੇ ਆਖਰੀ ਲੋਕੇਸ਼ਨ ਆਈ ਸੀ ਤੇ ਉਸ ਤੋਂ ਬਾਅਦ ਉਹ ਮੈਸੇਜ ਘਰਦਿਆਂ ਨੂੰ ਜੋ ਭੇਜਿਆ ਗਿਆ ਸੀ ਪੁਲਿਸ ਵੱਲੋਂ ਡਿਲੀਟ ਕਰ ਦਿੱਤਾ ਗਿਆ ਕਿ ਸ਼ਾਇਦ ਇਹ ਜੋ ਪ੍ਰਾਈਵੇਸੀ ਦਾ ਮਸਲਾ, ਅਸੀਂ ਤੁਹਾਨੂੰ ਇਸ ਤਰ੍ਹਾਂ ਲੋਕੇਸ਼ਨ ਸ਼ੇਅਰ ਨਹੀਂ ਕਰ ਸਕਦੇ। ਪੁਲਿਸ ਵਾਲਿਆਂ ਕੋਲ ਪੁਲਿਸ ਸਟੇਸ਼ਨਾਂ ਤੱਕ ਚੱਕਰ ਕੱਟਦੇ ਰਹੇ ਘਰ ਵਾਲੇ, ਪਰ ਉਹਨਾਂ ਨੂੰ ਉਸ ਵੇਲੇ ਜਾ ਕੇ ਪਤਾ ਲੱਗਿਆ ਜਦੋਂ ਸਵੇਰੇ ਪੁਲਿਸ ਨੂੰ ਕਰੀਬ 8 ਵਜੇ ਇੱਕ ਔਰਤ ਵੱਲੋਂ ਇਤਲਾਹ ਦਿੱਤੀ ਗਈ ਕਿ ਇੱਥੇ ਇੱਕ ਜੋ ਖੱਡਾ ਪੱਟਿਆ ਹੋਇਆ ਉਸ ਦੇ ਵਿੱਚ ਇੱਕ ਮੋਟਰਸਾਈਕਲ ਡਿੱਗਿਆ ਹੋਇਆ ਤੇ ਇੱਕ ਨੌਜਵਾਨ ਉਸ ਦੇ ਵਿੱਚ ਬੇਹੋਸ਼ ਪਿਆ ਦਿਖਾਈ ਦੇ ਰਿਹਾ। ਪੁਲਿਸ ਨੇ ਜਾ ਕੇ ਚੁੱਕਿਆ ਤਾਂ Kamal Dhyani ਮਰ ਚੁੱਕਾ ਸੀ। ਇਹ ਤਸਵੀਰ ਅਸੀਂ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਵਾਰ-ਵਾਰ ਕਿਉਂਕਿ ਇਹ ਸਾਡੇ ਸਿਸਟਮ ਦੀ ਜੋ ਹੈ ਨਾਕਾਮੀ ਹੈ।
ਇਹ ਸਾਡੇ ਸਿਸਟਮ ਦੀ ਉਹ ਨਾਕਾਮੀ ਸ਼ੋਅ ਕਰਦਾ ਹੈ ਕਿ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਇੰਨੀ ਸਸਤੀ ਹੋ ਸਕਦੀ ਕਿ ਤੁਸੀਂ ਕਿਸੇ ਵੇਲੇ ਵੀ ਮਾਰੇ ਜਾ ਸਕਦੇ ਹੋ ਸਿਸਟਮ ਦੇ ਹੱਥੋਂ। ਇਸੇ ਕਰਕੇ ਅਸੀਂ ਕਿਹਾ ਕਿ ਸਾਡਾ ਸਿਸਟਮ ਇੰਨਾ ਖੂਨੀ ਹੋ ਚੁੱਕਿਆ ਹੈ, ਤੁਹਾਡੇ ਖੂਨ ਦਾ ਪਿਆਸਾ ਹੋ ਸਕਦਾ ਹੈ ਕਿ ਤੁਸੀਂ ਸਸਤੀ ਮੌਤ ਮਰ ਸਕਦੇ ਹੋ ਔਰ ਉਸ ਦੇ ਬਾਰੇ 1-2 ਦਿਨ ਜਾਂ 2-4 ਘੰਟੇ ਗੱਲ ਹੋਏਗੀ, ਉਸ ਤੋਂ ਬਾਅਦ ਕਿਸੇ ਹੋਰ ਘਟਨਾ ਦਾ ਰੁਖ ਕਰ ਲਿਆ ਜਾਏਗਾ ਪੱਤਰਕਾਰਾਂ ਵੱਲੋਂ ਵੀ, ਪੁਲਿਸ ਵੱਲੋਂ ਵੀ ਤੇ ਪੋਲੀਟੀਸ਼ੀਅਨਸ ਵੱਲੋਂ ਵੀ। Janakpuri Delhi ਦਾ ਇਹ ਇਲਾਕਾ ਹੈ ਜਿੱਥੇ Kamal Dhyani ਇੱਕ ਖੱਡੇ ਦੇ ਵਿੱਚ ਡਿੱਗ ਕੇ ਮਰ ਗਿਆ, ਜਿਸ ਦੇ ਵਿੱਚ ਉਸਦੀ ਕੋਈ ਗਲਤੀ ਨਹੀਂ ਸੀ। ਜਦੋਂ ਸਵੇਰੇ ਉੱਥੇ ਇਕੱਠ ਹੋਇਆ ਇਸੇ ਖੱਡੇ ਦੇ ਕੋਲ, ਤਾਂ ਇਸੇ ਖੱਡੇ ਦੇ ਵਿੱਚੋਂ ਉਹ ਮੋਟਰਸਾਈਕਲ ਕੱਢਿਆ ਗਿਆ ਜਿਸ ਦੇ ਉੱਪਰ ਉਹ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ। ਰਾਤ ਨੂੰ ਕਰੀਬ 11:45 ਵਜੇ ਦਾ ਸਮਾਂ ਹੋਏਗਾ ਜਦੋਂ Kamal Dhyani ਦਾ ਮੋਟਰਸਾਈਕਲ ਇਸ ਖੱਡੇ ਦੇ ਵਿੱਚ ਡਿੱਗ ਗਿਆ ਤੇ ਉਸ ਤੋਂ ਬਾਅਦ Kamal Dhyani ਨਹੀਂ ਉੱਠ ਸਕਿਆ। ਉਸ ਦਾ ਫੋਨ ਵੱਜਦਾ ਰਿਹਾ ਕਿਉਂਕਿ ਘਰ ਦੇ ਉਸ ਨੂੰ ਫੋਨ ਕਰਦੇ ਰਹੇ, ਮੋਟਰਸਾਈਕਲ ਪਿਆ ਸੀ, ਮੋਟਰਸਾਈਕਲ ਕੋਲ ਹੀ ਜ਼ਖਮੀ ਹੋਏਗਾ ਜਾਂ ਤੜਪ ਰਿਹਾ ਹੋਏਗਾ ਕਮਲ, ਕਿਸੇ ਨੂੰ ਪਤਾ ਨਹੀਂ, ਕਿਉਂਕਿ ਜੇਕਰ ਉਹ ਆਪਣੇ ਹੋਸ਼ ਵਿੱਚ ਹੁੰਦਾ ਤਾਂ ਸ਼ਾਇਦ ਉਹ ਫੋਨ ਚੁੱਕ ਲੈਂਦਾ। ਫੋਨ ਵੱਜਦਾ ਰਿਹਾ, ਫੋਨ ਵੱਜ ਕੇ ਆਖਿਰਕਾਰ ਸਵਿਚ ਆਫ ਹੋ ਗਿਆ, ਪਰ ਪੁਲਿਸ Kamal Dhyani ਨੂੰ ਨਹੀਂ ਲੱਭ ਸਕੀ, ਉਸ ਦਾ ਲੋਕੇਸ਼ਨ ਨਹੀਂ ਲੱਭ ਸਕੀ। ਇਹ ਹੋ ਸਕਦਾ ਸੀ ਕਿ Kamal Dhyani ਦਾ ਅਗਰ ਪੁਲਿਸ ਸਮੇਂ ਸਿਰ ਪਤਾ ਲਗਾ ਲੈਂਦੀ ਜਾਂ ਉੱਥੇ ਪਹੁੰਚ ਜਾਂਦੀ ਤਾਂ ਹੋ ਸਕਦਾ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਬਚਾਇਆ ਜਾ ਸਕਦਾ ਸੀ। ਪਰ ਸਾਡੀ ਪੁਲਿਸ, ਸਾਡਾ ਸਿਸਟਮ ਆਮ ਬੰਦੇ ਨੂੰ ਬੰਦਾ ਸ਼ਾਇਦ ਨਹੀਂ ਸਮਝਦਾ, ਇਸ ਕਰਕੇ Kamal Dhyani ਵੱਲ ਧਿਆਨ ਪੁਲਿਸ ਨੇ ਨਹੀਂ ਦਿੱਤਾ। Kamal Dhyani ਦਾ ਇੱਕ ਦੋਸਤ ਜਦੋਂ ਮੀਡੀਆ ਸਾਹਮਣੇ ਆਇਆ ਤਾਂ ਉਸ ਦਾ ਜੋ ਦਰਦ ਸੀ ਉਹ ਤੁਸੀਂ ਸੁਣੋਗੇ ਤਾਂ ਤੁਹਾਨੂੰ ਇੰਜ ਲੱਗੇਗਾ ਕਿ Kamal Dhyani ਦੇ ਦੋਸਤ ਵਿੱਚ ਤੁਸੀਂ ਖੜ ਕੇ ਸਵਾਲ ਪੁੱਛ ਰਹੇ ਹੋ। Kamal Dhyani ਦਾ ਦੋਸਤ ਕੀ ਕਹਿ ਰਿਹਾ, ਇੱਕ ਇੱਕ ਸ਼ਬਦ ਸੁਣੋ।
11, 11:30 बजे हमारे लड़के से बात हुई थी, दोस्त से। उसने हमें बोला था कि मैं डिस्ट्रिक्ट सेंटर पहुंच गया हूँ 11:30 बजे, 11:53 पर डिस्ट्रिक्ट सेंटर पे था। उसने बोला 15 मिनट में घर पहुंच जाऊंगा, बट वो 15 मिनट में घर नहीं पहुंचा। हमने आधा घंटा वेट किया, आधे घंटे में नहीं पहुंचा। एक घंटा वेट किया, नहीं पहुंचा। एक घंटे बाद हम यहाँ आए, डिस्ट्रिक्ट सेंटर आए। हमें लगा उसके इससे पहले उसके दो बार एक्सीडेंट हो चुके थे, ठीक है। हमें लगा वैसे ही दोबारा एक्सीडेंट हो गया होगा। हम ढूंढने आए, कोई एक्सीडेंट नहीं था। लड़का फ़ोन नहीं उठा रहा, लड़के की बाइक मिसिंग है, लड़का मिसिंग है। हम कंप्लेंट लिखाने गए, ये लोग हमें जवाब देते हैं कि सुबह 11 बजे के बाद, 11 बजे के बाद कंप्लेंट लिखेंगे, अभी कंप्लेंट नहीं लिखेंगे। हमने रिक्वेस्ट करी, दो ऑफिसर अच्छे थे इसमें, पुलिस वाले में दो ऑफिसर बहुत अच्छे थे जिन्होंने रात को हमारी मदद करी। उन्होंने हमें लोकेशन दिलाई, ठीक है। बट लोकेशन हमें भेजी और डिलीट कर दी। हम लोकेशन ओपन भी नहीं कर पाए, इन्होंने डिलीट कर दी। हम दोबारा गए, इन्होंने बोला कि हम आपको लोकेशन नहीं दे सकते, ये कॉन्फिडेंशियली है, ठीक है। हमने बोला ठीक है सर। फिर उन्होंने बोला कि एक काम करो, हम थोड़ी सी हेल्प कर सकते हैं आपकी, इस एरिया में जाओ, यहाँ के 200 मीटर एरिया में आपकी 200 मीटर में आपका फ़ोन रिंग कर रहा है, आप यहीं ढूंढ लीजिए। हम सात लड़के रात के 12 बजे से लेके सुबह के 7 बजे तक यहाँ पे ढूंढते रहे, ना लड़का मिला, ना फ़ोन मिला, ना बाइक मिली। रात को 1 बजे ना इसके अंदर बाइक मिली, हम ना लड़का था, ना बाइक थी, ना फ़ोन था इस लड़के इसके अंदर 1 बजे। मुझे ये समझ नहीं आ रहा, 1 बजे से 7 बजे तक तो हम इसी रोड पे थे, तो कैसे ये लड़का इस पत्ने तक गिर गया? वो लड़का बेचारा चले गया, उसका बाप रात के 12 बजे से लेके सुबह के 7 बजे तक रोड पे भटक रहा है अपने बेटे को ढूंढने, और सुबह 7 बजे कॉल आता है कि आपका बेटा यहाँ पे एक्सीडेंट हो रखा है, और बाप को देखने आता है तो लड़का कट्टे में पैक है।
लड़का कट्टे के अंदर पैक हो रखा है उसका, क्या बीती हुई उस बाप पे और उस माँ पे, जो वो माँ अपने घर से बार बार फोन कर रही है कि मेरा बेटा कैसा है, मेरा बेटा कैसा है, मेरा बेटा कैसा है। उस माँ को बार बार हम बोल रहे हैं कि हमने आपका बेटा देखा नहीं है, वो हॉस्पिटल में है अभी, हम उसको उससे हमें मिलने नहीं दे रहे। क्या बोले उस माँ को? चाहते हम ये हैं कि यहाँ पे जो सरकारी कैमरे लगे हुए हैं इसको खुलवा के कम से कम ये तो पता लगवाइए, हमें सच तो पता लग जाएगा कि लड़का हमारे अपनी गलती से मरा है या किसी ने उसको मार के फेंका है।
Kamal Dhyani ਦੇ ਦੋਸਤ ਦੀ ਜੋ ਉਸ ਦਾ ਗੁੱਸਾ ਸੀ, ਉਸ ਦੇ ਇਮੋਸ਼ਨ ਸੀ, ਉਸ ਨੂੰ ਸੁਣ ਕੇ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਆਮ ਇਨਸਾਨ ਜੋ ਭਾਰਤ ਦੇ ਵਿੱਚ ਰਹਿੰਦਾ ਹੈ ਉਹ ਕਿੰਨਾ ਬੇਚਾਰਾ, ਕਿੰਨਾ ਬੇਸਹਾਰਾ ਹੋ ਜਾਂਦਾ ਜਦੋਂ ਉਸ ਦਾ ਕੋਈ ਆਪਣਾ ਛੱਡ ਕੇ ਜਾਂਦਾ ਹੈ ਔਰ ਉਹ ਸਿਰਫ ਔਰ ਸਿਰਫ ਕੰਧਾਂ 'ਚ ਸਿਰ ਮਾਰਨ ਤੋਂ ਇਲਾਵਾ ਕੁਝ ਨਹੀਂ ਕਰ ਸਕਦਾ। ਅਜਿਹਾ ਨਹੀਂ ਹੈ ਕਿ Kamal Dhyani ਦੇ ਪਰਿਵਾਰ ਨੇ ਸਿਰਫ ਪੁਲਿਸ ਤੇ ਵਿਸ਼ਵਾਸ ਕੀਤਾ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਪੁਲਿਸ ਕਿੰਨੀ ਕਾਮਯਾਬ ਔਰ ਕਿੰਨੀ ਤੇਜ਼ ਹੈ, ਉਹ ਕਿੰਨੀ ਤੇਜ਼ੀ ਨਾਲ ਚੀਜ਼ਾਂ ਨੂੰ ਸੁਲਝਾਉਂਦੀ ਹੈ, ਸਾਨੂੰ ਪਤਾ ਇਸ ਗੱਲ ਦਾ। ਇਸ ਕਰਕੇ Kamal Dhyani ਦੇ ਪਰਿਵਾਰ ਨੇ ਹਰ ਉਹ ਕੋਸ਼ਿਸ਼ ਕੀਤੀ ਕਿ ਆਪਣੇ ਮੁੰਡੇ ਨੂੰ ਲੱਭ ਲਿਆ ਜਾਵੇ, ਕਿੱਥੇ ਉਸ ਦੀ ਲੋਕੇਸ਼ਨ ਆਈ ਸੀ, ਉਸ ਦੇ ਆਲੇ ਦੁਆਲੇ ਜਾ ਕੇ ਉਸ ਦਾ ਪਤਾ ਕੀਤਾ ਜਾ ਸਕੇ। ਪਰ ਆਮ ਇਨਸਾਨ ਉਨਾ ਹੀ ਕਰ ਸਕਦਾ ਜਿੰਨਾ ਉਸ ਦੇ ਹੱਥ ਵੱਸ ਹੁੰਦਾ ਹੈ, ਪਰ ਪੁਲਿਸ ਸ਼ਾਇਦ ਇਸ ਤੋਂ ਵੱਧ ਕਰ ਸਕਦੀ ਸੀ। Kamal Dhyani ਦਾ ਪਰਿਵਾਰਕ ਮੈਂਬਰ ਉਸ ਦਾ ਭਰਾ ਸਾਹਮਣੇ ਆਇਆ ਤੇ ਉਸ ਦੀ ਜੋ ਬੇਚਾਰਗੀ ਹੈ ਉਹ ਸੁਣ ਕੇ ਤੁਹਾਨੂੰ ਲੱਗੇਗਾ ਕਿ ਅਸੀਂ ਅਜਿਹੇ ਸਮਾਜ ਔਰ ਅਜਿਹੇ ਸਿਸਟਮ 'ਚ ਰਹਿੰਦੇ ਹਾਂ ਜਿੱਥੇ ਸਾਡੀ ਜੋ ਜਾਨ ਹੈ ਉਸ ਦਾ ਕੋਈ ਵੀ ਮੁੱਲ ਨਹੀਂ ਹੈ।
उसका फ़ोन तो पूरा पूरा रिंग हो रहा था बट कोई रिस्पॉन्स नहीं आ रहा था। तो फिर मेरे को थोड़ा हुआ कि दिक्कत थी, मुझे लगा कुछ हो ना गया हो रास्ते में, क्योंकि आजकल वैसे Delhi में केसेस चल रहे हैं लोगों को गायब होने के। उस केस के चक्कर में फिर मैं बाहर निकला अपने एक दोस्त के साथ। फिर उसके बाद मैं बाहर निकला तो मैंने अपना उसको ढूंढना शुरू किया। फिर मैं थाने गया, सबसे पहले मैं उसका ऑफिस गया रोहिणी में। फिर रोहिणी से मेरे को उनके सर वगैरह का नंबर मिला, मैंने वहाँ से कोऑर्डिनेट शुरू किया कि कैसे कैसे लिंक बनाना। फिर जैसा तैसे मेरे को क्या नाम है, मैं इधर अपने Janakpuri वाले थाने में आया तो उन्होंने मेरे को उसकी एक लोकेशन निकाल के दी कि इसकी लोकेशन लास्ट यहाँ पे है अवेलेबल। फिर जो अवेलेबल है, मैं फिर सामने वाले पार्क में ढूंढते रहा, उन्होंने कहा इस पार्क के अंदर है वो। ये लापरवाही है, हादसा थोड़ी है। मेरा भाई इतना पागल थोड़ी कि सामने जान उसके गड्ढे में घुसेगा।
पर्दे अभी लगाए गए हैं क्योंकि पर्दों में धूल नहीं है।
पर्दा सुबह लगाया गया, पीछे वाला पहले से लगा हुआ था।
जी।
पुलिस ने बताया नहीं क्या पूरी रात गड्ढे में था या कब उसे निकाला गया?
कुछ नहीं बताया उन्होंने, सुबह बताया, वो भी उन्होंने कुछ कॉल नहीं करी। मैंने अपने भाई के नंबर पे कॉल किया सुबह, तो उन्होंने I think उसको गड्ढे से उस टाइम तक निकाल चुके थे।
हाँ,
तो उसके कॉल उन्होंने उठाया, उन्होंने बोला कि आप इधर लोकेशन में आ जाओ, ऐसा ऐसा उसका एक्सीडेंट हो गया है।
There you heard Meenakshi, brother is saying that he kept on looking for his brother, but he was nowhere
हम Rohini गए थे, Mangolpuri गए थे, Janakpuri गए, Dabri गया, पालम गया, Sagarpur गया।
कितने लोग हैं घर में?
seen, and on the basis of the mobile
घर में हम 5 लोग हैं।
तो क्या पांचों लोग कल रात ढूंढने निकले थे?
location, they finally managed to track him.
घूमने नहीं निकले थे, मेरे पापा,
That is where
ढूंढने के लिए निकले थे आप लोग?
हाँ मेरे पापा और मैं निकले थे, बाकी मेरे फ्रेंड्स थे काफी सारे।
and the kind of arrangements would have been there, flashlights would have been there.
हाँ, तो फिर आप लोगों को किसी भी गड्ढे में वो नहीं मिला?
We are not talking about the remote area or any part.
नहीं मिला। अगर कल पुलिस अगर टाइम से ढूंढ लेती तो पक्का जिंदा होता आज मेरा भाई।
Delhi ਸਰਕਾਰ ਨੇ ਇਸ ਦੇ ਵਿੱਚ ਬਹੁਤ ਤੇਜ਼ੀ ਦਿਖਾਈ ਹੈ ਤੇ ਇਸ ਤੇਜ਼ੀ ਦਾ ਨਤੀਜਾ ਇਹ ਹੋਇਆ ਕਿ Delhi ਸਰਕਾਰ ਨੇ Delhi ਜਲ ਬੋਰਡ ਦੇ ਕੁਝ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਹੈ। ਪੁਲਿਸ ਕਹਿ ਰਹੀ ਕਿ ਅਸੀਂ ਜਾਂਚ ਕਰ ਰਹੇ ਹਾਂ, ਜਲਦੀ ਤੋਂ ਜਲਦੀ ਸੀਸੀਟੀਵੀ ਅਸੀਂ ਖੰਗਾਲ ਰਹੇ ਹਾਂ, ਇਹ ਦੇਖਾਂਗੇ ਕਿ Kamal Dhyani ਕਿਵੇਂ ਡਿੱਗਿਆ, ਕੀ ਉਸ ਨੂੰ ਕਿਸੇ ਨੇ ਧੱਕਾ ਮਾਰ ਦਿੱਤਾ ਜਾਂ Kamal Dhyani ਸਿਸਟਮ ਦੀ ਭੇਂਟ ਚੜ ਗਿਆ। ਇਹ ਹਜੇ ਸੀਸੀਟੀਵੀ ਤੈਅ ਕਰੇਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ Kamal Dhyani ਦੀ ਮੌਤ ਦਾ ਸਿਸਟਮ ਜ਼ਿੰਮੇਵਾਰ ਹੈ ਜਾਂ ਖੁਦ ਜ਼ਿੰਮੇਵਾਰ ਹੈ। ਕਿਉਂਕਿ Delhi ਸਾਡੇ ਦੇਸ਼ ਦੀ ਰਾਜਧਾਨੀ ਹੈ ਔਰ ਦੇਸ਼ ਦੀ ਰਾਜਧਾਨੀ ਦੇ ਵਿੱਚ ਲੋਕ ਖੱਡੇ 'ਚ ਡਿੱਗ ਕੇ ਮਰ ਜਾਣ ਤੇ ਇਸ ਤੋਂ ਵੱਡੀ ਸ਼ਾਇਦ ਸ਼ਰਮ ਵਾਲੀ ਕੋਈ ਗੱਲ ਨਹੀਂ ਹੋਏਗੀ। ਤੇ ਦੇਸ਼ ਦੀ ਰਾਜਧਾਨੀ ਦੇ ਨਾਲ ਲੱਗਦੇ ਨੋਇਡਾ ਦੇ ਵਿੱਚ ਪਿਛਲੇ ਮਹੀਨੇ ਦੀ ਖਬਰ ਜੇਕਰ ਤੁਹਾਨੂੰ ਯਾਦ ਹੋਣੀ ਤਾਂ ਉੱਥੇ ਇੱਕ 28 ਕੁ ਸਾਲ ਦਾ ਇੰਜੀਨੀਅਰ ਯੁਵਰਾਜ, ਉਸ ਦੀ ਵੀ ਮੌਤ ਕੁਝ ਇਸੇ ਤਰ੍ਹਾਂ ਹੀ ਹੋਈ ਸੀ। ਰਾਤ ਨੂੰ ਆਪਣੇ ਘਰ ਆ ਰਿਹਾ ਸੀ ਡਿਊਟੀ ਕਰਕੇ, ਜਿਸ ਥਾਂ ਤੋਂ ਉਹ ਲੰਘ ਰਿਹਾ ਸੀ ਧੁੰਦ ਬਹੁਤ ਜ਼ਿਆਦਾ ਸੀ, ਉੱਥੇ ਇੱਕ ਬੈਰੀਕੇਡਿੰਗ ਤੱਕ ਨਹੀਂ ਲੱਗੀ ਸੀ, ਕੰਧ ਨਹੀਂ ਲੱਗੀ ਸੀ, ਇਸ ਕਰਕੇ ਉਸ ਦੀ ਗੱਡੀ ਬੇਕਾਬੂ ਹੋ ਕੇ ਜੋ ਬਿਲਡਰਾਂ ਵੱਲੋਂ ਪੱਟੀ ਗਈ ਇੱਕ ਖੱਡ ਸੀ, ਖੱਡਨੁਮਾ ਥਾਂ ਸੀ, ਉੱਥੇ ਪਾਣੀ ਭਰਿਆ ਹੋਇਆ ਸੀ, ਉਸ ਦੇ ਵਿੱਚ ਉਹਦੀ ਗੱਡੀ ਡੁੱਬ ਗਈ ਤੇ ਉਸ ਨੇ ਆਖਰੀ ਸ਼ਬਦ ਆਪਣੀ ਗੱਡੀ ਦੇ ਉੱਪਰ ਚੜ੍ਹ ਕੇ ਵਾਰ-ਵਾਰ ਕਿਹਾ ਸੀ, ਪਾਪਾ ਮੈਨੂੰ ਬਚਾ ਲਓ। ਪਰ ਅਖੀਰਕਾਰ ਉਸ ਨੂੰ ਵੀ ਬਚਾਇਆ ਨਹੀਂ ਜਾ ਸਕਿਆ ਕਿਉਂਕਿ ਸਾਡੀ ਅਥਾਰਟੀ ਸਮੇਂ ਤੇ ਨਹੀਂ ਪਹੁੰਚ ਸਕੀ ਤੇ ਇੱਕ ਇੰਜੀਨੀਅਰ ਡੁੱਬ ਕੇ ਆਪਣੀ ਗੱਡੀ ਦੇ ਵਿੱਚ ਮਰ ਗਿਆ। ਸਵੇਰੇ ਉਸ ਦੀ ਲਾਸ਼ ਕੱਢੀ ਗਈ, 3 ਦਿਨਾਂ ਬਾਅਦ ਉਸ ਦੀ ਗੱਡੀ ਲੱਭ ਕੇ ਕੱਢੀ ਗਈ। ਤਾਂ ਸਾਡਾ ਸਿਸਟਮ ਕੁਝ ਇਸ ਤਰ੍ਹਾਂ ਕਰਦਾ ਹੈ। ਇਸ ਕਰਕੇ ਜਦੋਂ ਵੀ 15 ਅਗਸਤ ਆਉਂਦੀ ਹੈ, 26 ਜਨਵਰੀ ਆਉਂਦੀ ਹੈ, ਤਾਂ ਜੋਸ਼ੀਲੇ ਗਾਣੇ ਸੁਣ ਕੇ ਮੇਰਾ ਭਾਰਤ ਮਹਾਨ ਵਾਲਾ ਇਹ ਜਿਹੜਾ ਝੰਡਾ ਹੈ ਇਹ ਉਦੋਂ ਹੀ ਚੁੱਕਿਆ ਕਰੋ ਜਦੋਂ ਸਿਸਟਮ ਨੂੰ ਸਵਾਲ ਕਰਨ ਜੋਗੇ ਹੋ, ਨਹੀਂ ਤਾਂ ਖੱਡਿਆਂ 'ਚ ਡਿੱਗ ਕੇ ਅੱਜ ਪਰ ਕੁਝ ਸਮਾਂ ਪਹਿਲਾਂ ਯੁਵਰਾਜ ਮਰਿਆ, ਇਸ ਤੋਂ ਬਾਅਦ Kamal Dhyani ਮਰਿਆ। ਹੋ ਸਕਦਾ ਹੈ ਕਿ ਤੁਹਾਡੇ ਪਿੰਡ, ਸ਼ਹਿਰ ਜਾਂ ਤੁਹਾਡੇ ਘਰ 'ਚੋਂ ਵੀ ਅਗਲਾ ਕੋਈ ਸ਼ਖਸ ਇਸੇ ਤਰ੍ਹਾਂ ਖੱਡੇ ਦਾ ਸ਼ਿਕਾਰ ਬਣ ਸਕਦਾ ਹੈ।